ਬਦਮੀ ਦੇ ਕੇਸਾਂ ਵਿੱਚ ਡਿਲੇ ਕੀਤਾ ਜਾ ਰਿਹਾ ਹੈ ਢਿੱਲਮਟ ਕੀਤੀ ਜਾ ਰਹੀ ਹੈ ਔਰ ਉਸ ਨੂੰ ਦਬਾਇਆ ਜਾ ਰਿਹਾ ਹੈ ਉਹਦੇ ਸਬੰਧ ਵਿੱਚ ਗੱਲਬਾਤ ਕਰਨ ਵਾਸਤੇ ਤੁਹਾਨੂੰ ਬੁਲਾਇਆ ਕਿਉਂਕਿ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਤੇ ਸਭ ਤੋਂ ਵੱਡੀ ਗਰੰਟੀ ਇਹਨਾਂ ਦਿੱਤੀ ਸੀ ਕਿ ਜਿਹੜੇ ਬਦਮੀ ਦੇ ਕੇਸ ਹੈ ਉਹ ਸੀ ਇੱਕ ਮਹੀਨੇ ਦੇ ਵਿੱਚ ਸੋਲਵ ਕਰਾਂਗੇ ਦੋਸ਼ੀਆਂ ਨੂੰ ਗਿਟਾਰੇ ਵਿੱਚ ਖੜੇ ਕਰਾਂਗੇ ਸਜ਼ਾਵਾ ਦਵਾਵਾਂਗੇ ਔਰ ਸੱਗ ਦੇ ਨਾਲ ਸੀ ਇਨਸਾਫ ਕਰਾਂਗੇ ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਇਹ ਦੋ-ਚਾਰ ਦਿਨ ਪਹਿਲਾਂ ਵੀ ਇਹ ਗੱਲ ਸਾਰੀ ਸੁਣੀ ਹੈ ਕਿ ਸਾਡੇ ਜਿਹੜੇ ਸਿੱਟ ਦੇ ਮੁਖੀ ਰਹੇ ਆਈਜੀ ਖਟੜਾ ਸਾਹਿਬ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਦੱਸ ਦਿੱਤਾ ਹੈ ਕਿ 2022 ਵਿੱਚ ਜਦੋਂ ਸਰਕਾਰ ਆਈ ਹੈ ਦੇ ਮਜਬੂਰੀ ਲੈਣ ਵਾਸਤੇ ਇਹ ਕੇਸ ਜਿਹੜਾ ਸੀਗਾ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਗਿਆ ਹੈ ਕਨ ਤੋਂ ਭਾਵ ਗ੍ਰਹਿ ਮੰਤਰਾਲੇ ਵਿੱਚ ਗਿਆ ਕੇਸ ਦੀ ਮਨਜ਼ੂਰੀ ਦਿੱਤੀ ਜਾਵੇ ਇਸ ਕੇਸ ਨੂੰ ਅੱਗੇ ਚਲਾਇਆ ਜਾਵੇ

ਦਿੱਤਾ ਜਦੋਂ ਤੇ ਅੱਜ ਵੀ ਸ਼ਿਵਾਸ ਇਹਨਾਂ ਨੇ ਠੁਕਰਾ ਕੇ ਰੱਖ ਦਿੱਤਾ ਦੂਜੀ ਗੱਲ ਕਿ ਜਿਹੜਾ ਬਾਜਾਖਾਨਾ ਦੇ ਵਿੱਚ ਤਿੰਨ ਕੇਸ ਜਿਹੜੇ ਦਰਜ ਹੋਏ ਬਰਗਾਰੀ ਵਿੱਚ ਜਿਹੜੀ ਵਿਅਦਵੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਚੋਰੀ ਕੀਤਾ ਗਿਆ ਫਿਰ ਉਸ ਦੇ ਪੋਸਟਰ ਲਗਾਏ ਗਏ ਫਿਰ ਉਸ ਤੇ ਅੰਕ ਜਿਹੜੇ ਸੀ ਪੰਨੇ ਜਿਹੜੇ ਸੀ ਉਹ ਪੈਰਾ ਵਿੱਚ ਰੋਲੇ ਗਏ ਉਹ ਸਾਰੇ ਕੇਸ ਕਾਰਡ ਨੰਬਰ 128 ਨੰਬਰ 117 ਨੰਬਰ ਉਹ ਐਫ ਆਈ ਆਰੀਆਂ ਜਿਹੜੀਆਂ ਦਰਜ ਹੋਈਆਂ ਨੇ ਉਸ ਐਫ ਆਈ ਆਰਜ਼ ਨੂੰ ਇਹਨਾਂ ਨੇ ਚੈਲੰਜ ਕਰਕੇ ਰੁਕਵਾ ਦਿੱਤਾ ਹਾਈ ਕੋਰਟ ਦੇ ਵਿੱਚ ਹੁਣ ਪੰਜਾਬ ਸਰਕਾਰ ਕੀ ਕਰਦੀ ਹੈ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਸੀਰੀਅਸਲੀ ਲੈਣਾ ਚਾਹੀਦਾ ਸੀ ਕਿ ਸੁਪਰੀਮ ਕੋਰਟ ਤੱਕ ਇਸ ਦੀ ਕੇਸ ਦੀ ਪਿਆਰਵਾਈ ਕਰਨੀ ਚਾਹੀਦੀ ਸੀ ਪਰ ਕਿੱਥੇ ਗਏ ਦਬਾ ਦਿੱਤਾ ਗਿਆ ਉੱਥੇ ਹੀ ਬੰਦ ਕਰ ਦਿੱਤਾ ਗਿਆ ਉਹ ਪੰਜਾਬ ਸਰਕਾਰ ਜਿਹਨੇ ਲੋਕਾਂ ਨਾਲ ਝੂਠ ਬੋਲ ਕੇ ਲੋਕਾਂ ਨਾਲ ਵਾਅਦਾ ਕਰਕੇ ਇਹ ਸਰਕਾਰ ਬਣਾਈ ਸੀ ਇਸ ਗੱਲ ਦੇ ਉੱਤੇ ਸਭ ਤੋਂ ਜ਼ਿਆਦਾ ਜੋਰ ਇਸੇ ਗੱਲ ਦੇ ਦਿੱਤਾ ਸੀ ਕਿ ਅਸੀਂ ਦੋਸ਼ੀ ਫੜਾਂਗੇ ਤੀਸਰੀ ਗੱਲ ਜਿਹੜੀ ਆਈ ਹੈ ਕਿ ਉਹਨਾਂ ਨੇ ਜਿਹੜਾ ਇਹਨਾਂ ਦਾ ਚਸ਼ਮਦੀਦ ਗਵਾਹ ਸੀਗਾ ਮੁੱਖ ਜਿਹੜਾ ਗਵਾਹ प्रदीप ਕਲੇਰ ਉਹਨੂੰ ਜਦੋਂ ਹੁਣ ਪੁੱਛਿਆ ਗਿਆ ਉਹਨੇ 164 ਦੇ ਬਿਆਨਾਂ ਚ ਦਰਜ ਕੀਤਾ ਉਹਦੇ ਵਿੱਚ ਉਹਨੇ ਨਾਂ ਲਿਆ ਉਹਨੇ ਕਿਹਾ ਕਿ ਬਾਬਾ ਜੀ ਵੀ ਸੀ ਤੇ ਹਰਪ੍ਰੀਤ ਹਨੀ ਜਿਹੜੀ ਹਨੀ ਪ੍ਰੀਤ ਜਿਹੜੀ ਉਹਦੀ ਬੇਟੀ ਬਣੀ ਹੋਈ ਹੈ ਉਹ ਸੀ ਤੇ 6-7 ਜਾਣੇ ਹੋਰ ਸੀ ਉਹਨਾਂ ਦਾ ਨਾਂ ਲੈ ਕੇ ਉਹਨੇ ਕਿਹਾ ਕਿ ਜਿਸ ਵੇਲੇ ਇਹ ਸਾਰਾ ਐਪੀਸੋਡ ਹੋਣਾ ਸੀ ਉਸ ਲਈ ਹਨੀ ਪ੍ਰੀਤ ਨੇ 6 ਸੱਤ ਜਣੇ ਨਾ ਜਿਹੜੇ ਲਈ ਹੈ ਉਹਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਜੇ ਸਾਡੇ ਬਾਬੇ ਦੇ ਲੋਕੜ ਜਿਹੜੇ ਉਹਦੀ ਫੋਟੋ ਵਾਲੇ ਪੈਰਾ ਚ ਰੋਣੇ ਹੈ ਤੇ ਇਹ ਪੈਰਾ ਚ ਰੋੜਿਆਂ ਦਾ ਬਦਲਾ ਇਹ ਲਓ ਕਿ ਉਹਨਾਂ ਦੇ ਗੁਰੂ ਦਾ અપਮਾਨ ਜਿਹੜਾ ਹੈ ਤੁਸੀਂ ਪੈਰਾ ਵਿੱਚ ਉਹਨਾਂ ਦਾ ਗੁਰੂ ਸਾਹਿਬ ਨੂੰ ਪੈਰਾ ਚ ਰੋੜ ਕੇ ਕਰੋ ਸੋ ਹੁਣ ਇਹ ਦੱਸੋ ਕਿ ਸਿੱਧੀ ਜਿਹੜੀ ਹੈ ਉਹ ਸੂਈ ਜਾਂਦੀ ਹੈ ਬਾਬੇ ਰਾਮ ਰਹੀਮ ਵਾਲੇ ਪਾਸੇ ਹਨੀ ਪ੍ਰੀਤ ਵਾਲੇ ਪਾਸੇ ਅੱਜ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ ਇਨੇ ਕੰਨ ਬੋੜੇ ਕੀ ਇਹਨਾਂ ਦੀਆਂ ਅੱਖਾਂ 'ਚ ਬੰਦ ਹੈ ਅੱਜ ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਅੱਜ ਪੰਜਾਬ ਦੇ ਲੋਕਾਂ ਨੇ ਜੋ ਸਾਡੇ ਨਾਲ ਅਸੀਂ ਵਾਅਦੇ ਕੀਤੇ ਸੀ ਅੱਜ ਅਸੀਂ ਉਹਦੇ ਤੋਂ ਸਾਰੇ ਮੁੱਕ ਮੋਰ ਕੇ ਬੈਠੇ ਹਾਂ ਔਰ ਉਹ ਜਿਹੜੇ 164 ਦੇ ਬਿਆਨਾਂ ਵਿੱਚ ਸਾਫ਼ ਉਹਨੇ ਦੱਸਿਆ ਕਿ ਹਣੀ ਪੀਤ ਵੀ ਦੋਸ਼ੀ ਹੈ ਜਿਨੇ ਕਿਹਾ ਕਿ ਗੁਰੂ ਨੂੰ ਜਿੱਦਾਂ ਸਾਡੇ ਨੂੰ ਰੋੜਿਆ ਇਦਾਂ ਗੁਰੂ ਨੂੰ ਇਹਨੂੰ ਰੋੜਿਆ ਜਾਵੇ ਹੁਣ ਇਹ ਤੋਂ ਅੱਗੇ ਸਬੂਤ ਕੀ ਚਾਹੀਦਾ ਹੈ ਜਿਹੜੇ 164 ਦੇ ਬਿਆਨ ਉਹ ਦਿੱਤੇ ਪ੍ਰਦੀਪ ਕੁਲੇਰ ਨੇ ਇਤੋਂ ਅੱਗੇ ਸਬੂਤ ਹੋਰ ਕੀ ਚਾਹੀਦਾ ਕਿ ਬਾਬਾ ਉੱਥੇ ਆਜੇ ਸੀ ਬਾਬੇ ਨੇ ਫਿਰ ਕਿਹਾ ਜਿਹੜਾ ਇਹਨਾਂ ਦਾ ਰਾਮ ਰਹੀਮ ਹੈ ਉਹਨੇ ਕਿਹਾ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ ਇਸੇ ਤਰ੍ਹਾਂ ਕਰੋ ਹੁਣ ਹਨੀਪ੍ਰੀਤ ਵੀ ਉਹਦੇ ਚ ਇਨਵੋਲ ਹੋਵੇ 6 ਸਤ ਹੋਰ ਇਹਦੇ ਪ੍ਰੇਮੀ ਹੁਣ ਉਹਦੇ ਵਿੱਚ ਇਨਵੋਲ ਬਾਬਾ ਆਪ ਵੀ ਇਨਵੋਲ ਹੋਵੇ ਹੁਣ ਪੰਜਾਬ ਸਰਕਾਰ ਕਿਉਂ ਸੁੱਤੀ ਪਈ ਹੈ ਹੁਣ ਪੰਜਾਬ ਸਰਕਾਰ ਇਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਉਂ ਨਹੀਂ ਪੜਦੀ ਇਹ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ ਕਿੰਨੀ ਕੀ ਚਿਰ ਤੱਕ ਲੋਕਾਂ ਦਾ ਧੋਖਾ ਦਿੱਤਾ ਜਾਏਗਾ ਪੰਜਾਬ ਸਰਕਾਰ ਜਦੋਂ ਸ਼ੋਮਣੀ ਕਾਲਕਲ ਦੀ ਸੀ ਜੇ ਉਹਨਾਂ ਨੇ ਡਿਲੇ ਕੀਤਾ ਸੀ ਤੇ ਉਹਨਾਂ ਦਾ ਕੀ ਹਸ਼ਰ ਹੋਇਆ ਅੱਜ ਕਿੰਨੀਆਂ ਸਜਾਵਾਂ ਪਹੁੰਚ ਚੁੱਕੇ ਆ ਕਿੱਥੇ ਤੱਕ ਪਹੁੰਚੇ ਸੋ ਮੈਂ ਸਮਝਦੀ ਆ ਕਿ ਪੰਜਾਬ ਸਰਕਾਰ ਨੂੰ ਅੱਜ ਇਸ ਕਾਲ ਦਾ ਜਵਾਬ ਵੀ ਦੇਣਾ ਪਏਗਾ ਔਰ ਕਟੜੇ ਵਿੱਚ ਖੜੀ ਹੋਏਗੀ ਲੋਕ ਇਲਾਪ ਬਖਸ਼ਣਗੇ ਜਿਸ ਤਰ੍ਹਾਂ ਦੇ ਹਲਾਤਾ ਵਿੱਚ ਤੁਰੇ ਦੂਜੇ ਪਾਸੇ ਸੀ ਇੱਕ ਹੋਰ ਮੈਂ ਬੜਾ ਅਫਸੋਸ ਨਾਲ ਕਹਿਣਾ ਚਾਹਨੀ ਆ ਕਿ ਜਦੋਂ ਸ਼ੋਮਣੀ ਗੁਰਦਾਰਾ ਪ੍ਰੰਧ ਕਮੇਟੀ ਵੱਲੋਂ ਬੰਦੀ ਸਿੱਖਾਂ ਦੇ ਸਬੰਧ ਵਿੱਚ ਉਰੇ ਦੀ ਰਿਹਾਈ ਦੇ ਸਬੰਧ ਵਿੱਚ ਸਾਰੇ ਧਰਮ ਪ੍ਰਚਾਰਕ ਲਾ ਕੇ ਸਾਡੀ ਇੱਕ ਲਹਿਰ ਚੱਲਦੀ ਸੀ ਘਰ-ਘਰ ਅੰਦਰ ਧਰਮਸਾਲ ਉਸ ਘਰ-ਘਰ ਅੰਦਰ ਧਰਮਸਾਲ ਨੂੰ ਬੰਦ ਕਰਕੇ ਹਰ ਪ੍ਰਚਾਰਕ ਨੂੰ ਪਿੰਡ-ਪਿੰਡ ਭੇਜ ਕੇ ਸ਼ਹਿਰ-ਸ਼ਹਿਰ ਭੇਜ ਕੇ ਹਰ ਮਹੱਲੇ 'ਚ ਭੇਜ ਕੇ ਤੇ ਫਾਰਮ ਭਰਾਇਆ ਗਿਆ ਉਹ 26 ਲੱਖ ਫਾਰਮ ਭਰਿਆ ਸੀ 26 ਲੱਖ ਉਹ 26 ਲੱਖ ਫਾਰਮ ਕਿਸ ਵਾਸਤੇ ਭਰਿਆ ਸੀ ਵੀ ਅਸੀਂ ਜਾ ਕੇ ਰਾਸ਼ਟਰਪਤੀ ਕੋਲ ਪਹੁੰਚਾਵਾਂਗੇ ਗਵਰਨਰ ਕੋਲ ਲੈ ਕੇ ਗਏ ਉੱਥੇ ਨਹੀਂ ਦਿੱਤੇ ਫੇ ਅੱਗੇ ਰਾਸ਼ਟਰਪਤੀ ਕੋਲ ਜਾਵਾਂਗੇ ਪਰ ਜਦੋਂ ਜਾਣਾ ਸੀ ਇਹ ਇੱਕ ਦਿਨ ਪਹਿਲਾਂ 24 ਘੰਟੇ ਪਹਿਲਾਂ ਐਲਾਨ ਕਰਕੇ ਬੰਦ ਕਰ ਦਿੱਤਾ ਉਹਦਾ ਕਾਰਨ ਕੀ ਸੀ ਇਹਦਾ ਮਤਲਬ ਕਿ ਜੇ ਇਹ ਸਰਕਾਰ ਜਿਹੜੀ ਅੱਜ ਵੋਟਾਂ ਆ ਰਹੀਆਂ ਹਰਿਆਣੇ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਦੀ ਡਿਊਟੀ ਲੱਗੀ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਦਾ ਇਹ ਇੰਚਾਰਜ ਹੋਏਗਾ ਹੁਣ ਅੱਜ ਹਰਿਆਣੇ ਦੀਆਂ ਵੋਟਾਂ ਨੂੰ ਵੇਖ ਕੇ ਇਹ ਜਿਹੜੀ ਚੋਣ ਆ ਰਹੀ ਹੈ 22 ਇਲੈਕਸ਼ਨ ਉਹਦੇ ਵਿੱਚ ਇਹਨਾਂ ਪ੍ਰੇਮੀਆ ਦੇ ਜਦ ਰਾਮ ਰਹੀਮ ਦੇ ਪ੍ਰੇਮੀ ਹੈ ਉਹ ਹਜ਼ਾਰਾਂ ਦੀ ਗਿਣਤੀ ਚਾ ਬਰਨਾਲੇ ਵਿੱਚ ਵੀ ਦੇ ਕਿੱਦੜ ਵਾਹੇ ਦੇ ਵਿੱਚ ਵੀ ਹੁਣ ਉਹਨਾਂ ਚੋਣਾ ਨੂੰ ਦੇਖ ਕੇ ਇਹਨਾਂ ਨੇ ਇਹ ਕਾਰਵਾਈ ਨਹੀਂ ਕਰਨੀ ਜਦ ਤੱਕ ਇਹਨਾਂ ਦੇ ਇਹ ਚੋਣਾ ਦੇ ਬਦਲੇ ਵਿੱਚ ਸਾਡੇ ਗੁਰੂ ਸਾਹਿਬ ਜੀ ਦਾ ਅਪਮਾਨ ਕਰਾ ਸਕਦੇ ਐ ਇਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਅੱਜ ਗੁਰੂ ਸਾਹਿਬ ਜੀ ਦਾ ਇੱਡੇ ਵੱਡਾ ਅਪਮਾਨ ਹੋਇਆ ਜਿਸ ਨਾਲ ਸਾਰੀ ਦੁਨੀਆ ਹਿਲ ਕੇ ਰਹਿ ਗਈ ਸਾਰਿਆਂ ਦੁਨੀਆ ਦੇ ਉਹ ਹੋ ਗਏ ਭੁੱਲ ਗਏ ਤੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਿਆ ਅੱਜ ਅਸੀਂ ਸਿੱਖ ਕੌਮ ਜਿਹੜੀ ਐ ਉਹ ਸਾਰੀ ਖਿੰਡਰੀ ਪੁੰਡਰੀ ਗਈ ਐ ਸਾਰਿਆਂ ਦੇ ਮਨਾਂ ਨੂੰ ਵੱਡੀ ਚੋਟ ਲੱਗੀ ਹੋਈ ਹੈ ਈਵਨ ਕੋਈ ਵੀ ਧਰਮੀ ਮਨੁੱਖ ਹੈ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹਰ ਇੱਕ ਦੇ ਅੰਦਰ ਪੀੜਾ ਹੈ ਕਿ ਕਿਸੇ ਵੀ ਧਰਮ ਵਿੱਚ ਇਹ ਨਹੀਂ ਹੋਣਾ ਚਾਹੀਦਾ ਜੇ ਉਹਨਾਂ ਨੂੰ ਅੱਜ ਬੋਟਾ ਜ਼ਿਆਦਾ ਪਿਆਰੀਆਂ ਲੇਕਿਨ ਜਿਹੜਾ ਇਨਸਾਫ ਦੇਣਾ ਉਹ ਪਿਆਰਾ ਨਹੀਂ ਗੁਰੂ ਦੇ ਬਿਆਦਵੀ ਦਾ ਬਦਲਾ ਲੈਣਾ ਪਿਆਰਾ ਲੋੜ ਨਹੀਂ ਉਹਨਾਂ ਨੂੰ ਉਹ ਨਹੀਂ ਸਭੀ ਦੇ ਕੇ ਸਿਰ ਵਾਅਦੇ ਕੀਤੇ ਸੀ ਸੋ ਮੈਂ ਅੱਜ ਸਿਰਫ ਇਹ ਇਹਨਾਂ ਦੇ ਸਮਾਣੇ ਵਿੱਚ ਗੱਲ ਕਰਨਾ ਚਾਹੁੰਦੀ ਹਾਂ ਬਾਕੀ ਬਡਾਲਾ ਸਾਹਿਬ ਸਾਰੀਆਂ ਗੱਲਾਂ ਕਰਨਗੇ ਮੈਂ ਤੇ ਇੱਕ ਗੱਲ ਕਹਾਂਗੀ ਪੰਜਾਬ ਸਰਕਾਰ ਨੂੰ ਭਗਵਾਨ ਸੇ ਮਾਣਨ ਇਹ ਮਾਨ ਸਾਹਿਬ ਤੁਸੀਂ ਮਹਿੰਦਰਪਾਲ ਬਿੱਟੂ ਦੇ ਵਾਸਤੇ ਅੱਜ ਆਈਜੀ ਖਟਰਾ ਸਾਹਿਬ ਨੂੰ ਬਿਨਾਂ ਵਜ੍ਹਾ ਉਹਨੂੰ ਤਾਂਕਣ ਵਾਸਤੇ ਬੁਲਾ ਰਹੇ ਹੋ ਤੁਹਾਨੂੰ ਸਭ ਸਬੂਤਾਂ ਦਾ ਪਤਾ ਹੈ ਤੁਹਾਨੂੰ ਤੇ ਸਬੂਤ ਵੀ ਪ੍ਰਦੀਪ ਕਲੇਰ ਦੇ ਤੁਹਾਡੇ ਉਹਦੇ ਰਾਮ ਰਹੀਮ ਦੇ ਪ੍ਰੇਮੀ ਦੇ ਮਿਲ ਗਏ ਕਿ ਉਸ ਵੇਲੇ ਬਾਬਾ ਵੀ ਦੋਸ਼ੀ ਸੀ ਉਸ ਵੇਲੇ ਹਰੀਪ੍ਰੀਤ ਵੀ ਦੋਸ਼ੀ ਸੀ ਉਹਦੇ ਪ੍ਰੇਮੀ ਵੀ ਦੋਸ਼ੀ ਸੀ ਤੇ ਅੱਜ ਉਹ ਜਿਹੜੀਆਂ ਐਫ ਆਈ ਆਰਾਂ ਪਈਆਂ ਹੋਈਆਂ ਨੇ ਜੇ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਪਹੁੰਚ ਰਹੀ ਸੀ ਉਹ ਕਿਉਂ ਨਹੀਂ ਪਹੁੰਚੀ کیوں تسی انہوں دبائی رکھے گا کیوں اس کے ساتھ انہوں تسی نہیں لیا رہے سو جات تک اے سرکار اے لوگ کا انصاف انساف نہیں دلدی میں سے بھی دیا کہ سرکار مرکے اے لوگ جڑے مرکے لوگ کا انہوں دروازے چے نہیں جا سکن گے